ਜਿੱਥੇ ਪੂਰਾ ਪੰਜਾਬ 15 ਦਿਨਾਂ ਤੋਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਉਹਨਾਂ ਦੇ ਮਕਾਨ, ਫਸਲਾਂ, ਪਸ਼ੂ ਡੰਗਰ ਵੀ ਨੁਕਸਾਨੇ ਗਏ ਹਨ। ਇਸੇ ਤਰ੍ਹਾਂ ਬਚੇ ਇੱਕ ਦੋ ਜ਼ਿਲ੍ਹਿਆਂ ਵਿੱਚ ਵੀ ਮੀਂਹ ਦੇ ਪਾਣੀ ਕਾਰਨ ਫਸਲਾਂ ਅਤੇ ਘਰਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਤੇ ਵੀ ਸਵਾਲ ਖੜ੍ਹੇ ਕੀਤੇ ਜਾ ਰਹੇ ਹਨ। ਬਠਿੰਡਾ ਜ਼ਿਲ੍ਹੇ ਦੇ ਪਿੰਡ ਜੇਠੂਕੇ ਦੀ ਪੰਚਾਇਤ ਅੱਜ ਬਠਿੰਡਾ ਵਿਖੇ ਡਿਪਟੀ ਕਮਿਸ਼ਨਰ ਨੂੰ ਮਿਲਣ ਲਈ ਪਹੁੰਚੀ। ਉਹਨਾਂ ਕਿਹਾ ਕਿ ਲਗਾਤਾਰ ਰੁਕ-ਰੁਕ ਕੇ ਪੈ ਰਹੇ ਮੀਂਹ ਅਤੇ ਡਰੇਨ ਦੀ ਸਫਾਈ ਨਾ ਹੋਣ ਕਾਰਨ ਕਿਸਾਨਾਂ ਦੀਆਂ ਫਸਲਾਂ ਪਾਣੀ ਕਾਰਨ ਖਰਾਬ ਹੋ ਰਹੀਆਂ ਹਨ, ਲੋਕਾਂ ਦੇ ਘਰ ਢਹਿ ਰਹੇ ਹਨ। ਛੱਪੜਾਂ ਦੀ ਸਫਾਈ ਅਤੇ ਨਿਕਾਸੀ ਨਾ ਹੋਣ ਕਾਰਨ ਛੱਪੜਾਂ ਦਾ ਪਾਣੀ ਓਵਰਫਲੋ ਹੋ ਕੇ ਘਰਾਂ ਵਿੱਚ ਵੜ ਰਿਹਾ ਹੈ, ਜਿਸ ਕਾਰਨ ਘਰ ਨੁਕਸਾਨੇ ਜਾ ਰਹੇ ਹਨ। ਉਹਨਾਂ ਕਿਹਾ ਕਿ ਸਰਕਾਰ ਨੇ ਡਰੇਨ ਦੀ ਸਫਾਈ ਕਰਕੇ ਸਿਰਫ ਗੋਂਗਲੂਆਂ ਤੋਂ ਮਿੱਟੀ ਹੀ ਝਾੜੀ ਹੈ, ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ, ਜਿਸ ਕਾਰਨ ਪਾਣੀ ਓਵਰਫਲੋ ਹੋ ਕੇ ਫਸਲਾਂ ਅਤੇ ਘਰਾਂ ਵਿੱਚ ਵੜ ਰਿਹਾ ਹੈ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਤੁਰੰਤ ਇਸ ਦਾ ਹੱਲ ਕੀਤਾ ਜਾਵੇ।
ਪਿੰਡ ਦਾ ਸੰਪਰਕ ਹੈ, 15 ਦਿਨਾਂ ਦਾ ਲਗਾਤਾਰ ਯਾਨੀ ਕਿ ਟੁੱਟਿਆ ਹੋਇਆ, ਜਿਵੇਂ ਕਿ ਪਾਕਿਸਤਾਨ ਦੇ ਪਾਸੇ ਵਾਲੇ ਵਾਂਗ, ਸਰਹੱਦ ਦੇ ਵਾਂਗ ਆਪਣੇ ਪਿੰਡ ਦਾ ਨਾਤਾ ਬਿਲਕੁਲ ਟੁੱਟਿਆ ਪਿਆ ਕਿਉਂਕਿ
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਨਿੱਕਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਦਾ ਆਗੂ। ਅਸੀਂ ਅੱਜ ਪਿੰਡ ਜੇਠੂਕਾਂ ਤੋਂ ਸਮੁੱਚਾ ਨਗਰ ਇਕੱਠੇ ਹੋ ਕੇ ਇੱਥੇ ਡੀਸੀ ਸਾਹਿਬ, ਐਕਸੀਅਨ ਸਾਹਿਬ, ਪੀਡਬਲਯੂਡੀ ਉਹਨਾਂ ਨੂੰ ਮਿਲਣ ਵਾਸਤੇ ਆਏ ਹਾਂ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਸਾਡੇ ਪਿੰਡ ਦੀਆਂ ਕੁਝ ਸਮੱਸਿਆਵਾਂ ਨਿਕਾਸੀ ਨੂੰ ਲੈ ਕੇ ਜੁੜੀਆਂ ਹੋਈਆਂ ਨੇ। ਉਹਦੇ ਵਿੱਚ ਮੇਨ ਦੋ ਸਮੱਸਿਆਵਾਂ ਹੈ। ਲਗਭਗ 24 ਤਰੀਕ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ ਰੁਕ ਰੁਕ ਕੇ। ਉਸ ਬਾਰਿਸ਼ ਦੇ ਕਾਰਨ ਸਾਡੇ ਨੈਸ਼ਨਲ ਹਾਈਵੇ 7 ਨੂੰ ਜੋੜਦਾ ਜਿਹੜੇ ਪਿੰਡ ਵਾਲੇ ਰਸਤੇ ਨੇ, ਤਕਰੀਬਨ 15 ਦਿਨਾਂ ਤੋਂ ਹੀ ਬੰਦ ਪਏ ਨੇ, ਕਿਉਂਕਿ ਜਿਹੜੇ ਪੁਲਾਂ ਲਸਾੜਾ ਡਰੇਨ ਲੰਘਦੀ ਹੈ, ਲਸਾੜਾ ਡਰੇਨ ਦਾ ਪਾਣੀ ਇੰਨਾ ਓਵਰਫਲੋ ਹੋਇਆ ਵਾ ਕਿ ਜਿਹੜਾ ਪੁਲਾਂ ਦੇ ਉੱਪਰ ਦੀ ਪਾਣੀ ਜਾ ਰਿਹਾ ਹੈ, ਥੱਲੇ ਦੀ ਵੀ ਜਾ ਰਿਹਾ ਪਾਣੀ ਤੇ ਪੁਲਾਂ ਦੇ ਉੱਪਰ ਦੀ ਵੀ ਉਤਨਾ ਉਨਾ ਪਾਣੀ ਹੀ ਜਾ ਰਿਹਾ ਹੈ, ਜਿਸ ਕਾਰਨ ਕਿ ਪਹਿਲੀ ਗੱਲ ਸਾਡੇ ਪਿੰਡ ਦਾ ਜਿਹੜਾ ਲੰਘ ਹੈਗਾ, ਉਹ ਬਿਲਕੁਲ 15 ਦਿਨਾਂ ਤੋਂ ਬੰਦ ਹੋਇਆ ਪਿਆ ਗਾ। ਬਾਕੀ ਲਸਾੜਾ ਡਰੇਨ ਨੇ ਇੰਨੀ ਮਾਰ ਕੀਤੀ ਕਿ ਨਾਲ ਦੇ ਲੱਗਦੇ ਖੇਤ ਆ ਜਿਹੜੇ ਬੁਰੀ ਤਰ੍ਹਾਂ 15 ਦਿਨਾਂ ਤੋਂ ਭਰੇ ਪਏ ਨੇ। ਕਿਸੇ ਵੀ ਜ਼ਿੰਮੇਵਾਰ ਅਧਿਕਾਰੀ ਨੇ ਆ ਕੇ ਸਾਡੇ ਪਿੰਡ ਦੇ ਸਾਰ ਨਹੀਂ ਲੈਤੀ ਤੇ ਨਾ ਸਾਡੇ ਕਿਸੇ ਨੇ ਆ ਕੇ ਉੱਥੇ ਕੋਈ ਮਸ਼ੀਨਾਂ ਵਗੈਰਾ ਭੇਜੀਆਂ ਨੇ। ਤੇ ਰੁਕ ਰੁਕ ਕੇ ਹੋ ਰਹੀ ਬਾਰਿਸ਼ ਦੇ ਕਾਰਨ ਮਜ਼ਦੂਰ ਪਰਿਵਾਰਾਂ ਦੇ ਘਰ ਡਿੱਗੇ ਨੇ, ਜਿਨ੍ਹਾਂ ਨੂੰ ਕਿ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਜਾਂ ਕਿ ਐਸਡੀਐਮ ਨੇ ਜਾਂ ਤਹਿਸੀਲਦਾਰ ਨੇ ਜਾ ਕੇ ਹਾਲ ਚਾਲ ਨਹੀਂ ਪੁੱਛਿਆ ਵੀ ਮਜ਼ਦੂਰਾਂ ਦੇ ਘਰ ਡਿੱਗੇ ਪਏ ਨੇ ਤੇ ਮਜ਼ਦੂਰ ਬੇਘਰ ਹੋਏ ਬੈਠੇ ਨੇ। ਤੇ ਨਾਲ ਸਾਡੇ ਇੱਕ ਖੇਤ ਘੜੇਲੀ ਵਾਲੀ ਸਾਈਡ ਬੰਦੇ ਨੇ, ਉਹਨਾਂ ਵਿੱਚ ਵੀ ਆ ਕੇ ਪਾਸੇ ਖੇਤਾਂ ਦਾ ਆ ਕੇ ਨੀਵਾਂ ਥਾਂ ਹੋਣ ਦੇ ਕਾਰਨ ਉਹ ਵੀ ਬੁਰੀ ਤਰ੍ਹਾਂ ਜਿਹੜੇ ਭਰੇ ਹੋਏ ਨੇ। ਇਹਨੇ ਤੇ ਨਾਲ ਸਾਡੇ ਪਿੰਡ ਦਾ ਛੱਪੜ ਹੈ, ਜਿਨ੍ਹਾਂ ਦੀ ਕਿ ਬਿਲਕੁਲ ਕੋਈ ਨਿਕਾਸੀ ਨਹੀਂ, ਉਹ ਬਿਲਕੁਲ ਪਾਣੀ ਨਾਲ ਭਰ ਕੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ। ਅਸੀਂ ਪਿੰਡ ਦੇ ਇਕੱਠ ਨੇ ਫੈਸਲਾ ਕੀਤਾ ਸੀ, ਅਸੀਂ ਪਿੱਛੇ ਡੀਸੀ ਸਾਹਿਬ ਨੂੰ ਵੀ ਮਿਲਿਆਂਗੇ, ਐਕਸੀਅਨ ਸਾਹਿਬ ਨੂੰ ਵੀ ਮਿਲਿਆਂਗੇ, ਐਮਐਲਏ ਨੂੰ ਵੀ ਮਿਲਿਆ, ਪਰ ਸਾਡੇ ਅੱਜ ਤੱਕ ਕਿਸੇ ਨੇ ਪੁਲਾਂ ਦੇ ਸੰਬੰਧ ਦੇ ਵਿੱਚ ਕਿਸੇ ਨੇ ਕੋਈ ਸਾਰ ਨਹੀਂ ਲੈਤੀ। ਅਸੀਂ ਇੱਕ ਵਾਰ ਫਿਰ ਅਸੀਂ ਡੀਸੀ ਸਾਹਿਬ, ਕਿਉਂਕਿ ਨਵੇਂ ਆਏ ਨੇ, ਉਹਨਾਂ ਨੂੰ ਮਿਲ ਕੇ ਜਿਹੜਾ ਮਸਲਾ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ। ਇਸ ਤੋਂ ਬਾਅਦ ਨਹੀਂ ਫਿਰ ਜਿਹੜਾ ਅਗਲਾ ਸਾਡਾ ਸੰਘਰਸ਼ ਆ ਉਹ ਅਸੀਂ ਅਖਤਿਆਰ ਕਰਾਂਗੇ।
ਜਿਹੜੇ ਸੇਮ ਨਾਲੇ ਸੀ, ਇਹਨਾਂ ਦੀ ਸਫਾਈ ਵਾਸਤੇ ਕਰੋੜਾਂ ਰੁਪਏ ਆਇਆ ਸੀ, ਤੁਹਾਡੇ ਸੇਮ ਨਾਲੇ ਦੇ
ਸਾਡੇ ਨਾਲ ਸਾਡੇ ਕੁਛ 2-3 ਕਿਲੋਮੀਟਰ ਟੋਟੇ ਦੀ ਤਪੇ ਵਾਲੀ ਸਾਈਡ ਤੋਂ ਲੈ ਕੇ ਕਰਿਆੜ ਵਾਲੇ ਦੇ ਪੁਲ ਤੱਕ ਸਫਾਈ ਉਸ ਟੋਟੇ ਦੀ ਹੋਈ ਹੈ, ਪਰ ਜਿਹੜੇ ਮੇਨ ਡੱਫ ਬਣਦੀ ਹੈ, ਪੁਲ ਨੀਵੇਂ ਹੋਣ ਦੇ ਕਾਰਨ ਉਹਨਾਂ ਵਿੱਚ ਪਿੱਛੋਂ ਆ ਰਹੀ ਕੇਲੀ ਹੈ ਜਾਂ ਘਾਹ ਫੂਸ ਹੈ, ਉਹ ਆ ਕੇ ਪੁਲਾਂ ਦੇ ਵਿੱਚ ਫਸੀ ਜਾਂਦਾ, ਥੱਲਿਓਂ ਬੰਦ ਹੋ ਜਾਂਦਾ, ਪਾਣੀ ਪੁਲਾਂ ਦੇ ਉੱਪਰ ਦੀ ਹੋ ਕੇ ਖੇਤਾਂ ਦੇ ਵਿੱਚ ਜਾਈ ਜਾਂਦਾ। ਯਾਨੀ ਕਿ ਸਫਾਈ ਹੋਈ ਹੈ ਗੋਂਗਲੋ ਤੇ, ਯਾਨੀ ਕਿ ਮਿੱਟੀ ਝਾੜੀ ਹੈ, ਬਹੁਤ ਸਹੀ ਢੰਗ ਦੇ ਨਾਲ ਸਫਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਮੇਨਲੀ ਪੁਲ ਹੈ, ਉਹਨਾਂ ਨੂੰ ਨਵੇਂ ਬਣਾਇਆ ਜਾਵੇ, ਉੱਚੇ ਚੱਕ ਕੇ ਬਣਾਇਆ, ਕਿਉਂਕਿ ਅਸੀਂ ਵਾਰ-ਵਾਰ ਅਧਿਕਾਰੀਆਂ ਨੂੰ ਮਿਲ ਚੁੱਕੇ ਹਾਂ। ਤੇ ਨਾਲ ਜਿਹੜਾ ਖੇਤਾਂ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ, ਮਜ਼ਦੂਰਾਂ ਦਾ ਨੁਕਸਾਨ ਉਹਨਾਂ ਮੁਆਵਜ਼ਾ ਦਿੱਤਾ ਜਾਵੇ ਤੇ ਛੱਪੜ ਦੀ ਅੰਡਰਗਰਾਊਂਡ ਜਿਹੜੀ ਨਿਕਾਸੀ ਹੈ ਉਹ ਡਰੇਨਾਂ ਦੇ ਵਿੱਚ ਪੈਂਦੀ ਕੀਤੀ ਜਾਵੇ।